ਰਗੜਾਂਗੇ, ਤੁਸੀਂ ਵੇਖੋਗੇ ਇਹਦੇ ਉੱਤੋਂ ਜਿਹੜਾ ਵੇ ਮੈਲ ਮੈਲ ਜੀ ਜਿਹੜੀ ਨਾ ਲੱਥੂਗੀ ਤੁਹਾਨੂੰ। ਜ਼ਿਆਦਾ ਖਰਚਾ ਲਾ ਕੇ 2-3 ਹਜ਼ਾਰ ਲਾ ਕੇ ਲਾਇਟ ਨਵੀਂ ਚੇਂਜ ਕਰਾਉਣੀ ਅਜੇ, ਤੇ ਫਿਰ ਆਪਾਂ 250 ਰੁਪਈਆ ਲਾ ਕੇ ਆਪਾਂ ਇਹ ਚੀਜ਼ ਕਰਕੇ ਆਪਣੀ ਜਿਹੜੀ ਲਾਈਟ ਆ ਉਹ ਪੀਲੀ ਤੋਂ ਫੇਰ ਵਾਈਟ ਕਰ ਸਕਦੇ। ਤੇ ਅੱਜ ਆਪਾਂ ਕਰਕੇ ਵੇਖਣ ਲੱਗੇ ਆ ਆਪਣੀ ਗੱਡੀ ਦੀਆਂ ਲਾਈਟਾਂ ਜਿਹੜੀਆਂ ਪੀਲੀਆਂ ਹੋਈਆਂ ਸਾਫ਼। ਤੇ ਬਾਕੀ ਆ ਰਬਿੰਗ ਕੰਪਾਊਂਡ ਲਿਆਂਦੀ ਆਪਾਂ, 3M ਦੀ ਆਉਂਦੀ ਆ, ਮਤਲਬ 250 ਰੁਪਈਏ ਦੀ। ਤੇ ਇੱਕ ਰੇਗਮਾਲ ਲਿਆਂਦਾ ਆਪਾਂ ਜਿਹੜਾ ਮੇਨ, ਜਿਹਦੇ ਨਾਲ ਆਪਾਂ ਰਗੜਾਈ ਕਰਨੀ ਲਾਈਟਾਂ ਦੀ। ਇਹ 2000 ਨੰਬਰ ਦਾ ਰੇਗਮਾਲ ਆ, ਠੀਕ ਆ। ਤੇ ਬਾਕੀ 250 ਦੇ ਆਸ-ਪਾਸ ਜਿਹੜਾ ਖਰਚਾ ਆਉਂਦਾ ਵਾ, ਜੇ ਹੋ ਜਾਣ ਤੇ ਫਿਰ ਤੇ ਵਧੀਆ, ਕਿਉਂਕਿ ਲਾਈਟ ਜਿਹੜੀ ਨਵੀਂ ਆ ਉਹ 2000 ਦੇ ਲਾਗੇ ਬੰਨੇ ਇੱਕ ਲਾਈਟ ਆ। ਜੇ 250 ਨਾਲ ਸਾਫ਼ ਹੋ ਜਾਣ ਤੇ ਫਿਰ ਹੋਰ ਕੀ ਚਾਹੀਦਾ। ਚਲੋ ਕਰਕੇ ਵੇਖਦੇ ਆ ਫਿਰ, ਠੀਕ ਆ। ਤੇ ਆ ਬਾਕੀ ਤੁਸੀਂ ਪਹਿਲਾਂ ਕੰਡੀਸ਼ਨ ਵੇਖ ਲਓ ਕਿੱਦਾਂ ਦੀ ਹੈ। ਜੇ ਕੋਈ ਮਾੜਾ ਮੋਟਾ ਤੁਹਾਨੂੰ ਫਰਕ ਲੱਗੂਗਾ ਤੇ ਵੀਡੀਓ 'ਚ ਦੱਸ ਦਿਓ ਕਮੈਂਟ ਕਰਕੇ ਵੀ ਹਾਂ। ਪਹਿਲਾਂ ਆਪਾਂ ਇੱਕ ਲਾਈਟ ਕਰਾਂਗੇ, ਠੀਕ ਆ, ਦੋਵਾਂ 'ਚੋਂ, ਫਿਰ ਆਪਾਂ ਨੂੰ ਮੇਨ ਪਤਾ ਲੱਗੂਗਾ ਵੀ ਕੋਈ ਫਰਕ ਲੱਗਦਾ ਜਾਂ ਨਹੀਂ ਹੋਇਆ ਕੋਈ ਸਾਫ਼ ਕਿ ਨਹੀਂ, ਠੀਕ ਆ। ਪਹਿਲਾਂ ਇੱਕ ਲਾਈਟ ਕਰਦੇ ਆ, ਫਿਰ ਦੇਖਦੇ ਆ ਦੋਵਾਂ 'ਚ ਕੀ ਫਰਕ ਲੱਗਦਾ। ਚਲੋ ਕਰਦੇ ਹਾਂ। ਸਭ ਤੋਂ ਪਹਿਲਾਂ ਜਦੋਂ ਆਪਾਂ ਲੈਣਾ ਵਾ ਪਾਣੀ, ਠੀਕ ਆ, ਤੇ ਪਾਣੀ ਦੇ ਨਾਲ ਹੀ ਜਿਹੜੀ ਰਗੜਾਈ ਕਰਨੀ ਰੇਗਮਾਲ ਨਾਲ, ਕਿਉਂਕਿ ਜੇ ਸੁੱਕੀ ਕਰਾਂਗੇ ਲਾਈਟ ਜਿਹੜੀ ਖਰਾਬ ਹੋਣ ਦੇ ਚਾਂਸ ਜ਼ਿਆਦੇ ਆ, ਠੀਕ ਆ। ਇਸ ਕਰਕੇ ਇਹਨੂੰ ਪਾਣੀ ਲਾ ਕੇ ਲਾਈਟ ਨੂੰ ਤੇ ਐਦਾਂ ਹੌਲੀ ਹੌਲੀ ਰਗੜਾਈ ਕਰਨੀ ਸ਼ੁਰੂ ਕਰਨੀ। ਜਿਉਂ ਜਿਉਂ ਆਪਾਂ ਰਗੜਾਂਗੇ ਤੁਸੀਂ ਵੇਖੋਗੇ ਇਹਦੇ ਉੱਤੋਂ ਜਿਹੜਾ ਵੇ ਮੈਲ ਮੈਲ ਜੀ ਜਿਹੜੀ ਨਾ ਲੱਥੂਗੀ ਤੁਹਾਨੂੰ। ਤੇ ਆਹ ਵੇਖੋ ਹੁਣ ਕਿੰਨਾ ਮਤਲਬ ਜਿਹੜਾ ਪੀਲਾ ਪੀਲਾ ਜਿਹਾ ਜਿਹੜਾ ਗੰਦਾ ਆ ਜੋ ਵੀ ਲਾਈਟ ਤੇ ਜੰਮਿਆ ਸੀਗਾ, ਜਿਹਨਾਂ ਲਾਈਟਾਂ ਮੇਨ ਪੀਲੀ ਹੋ ਜਾਂਦੀ ਆ, ਉਹ ਮੇਨ ਚੀਜ਼ ਆਵੇ ਨਿਕਲਦੀ ਪਈ ਆ, ਠੀਕ ਆ। ਇਹਨੂੰ ਆਪਾਂ ਇਦਾਂ ਹੀ ਰਗੜਨਾ ਵਾ, ਬਾਕੀ ਐਕਸਪੈਰੀਮੈਂਟ ਹੀ ਆ, ਜੇ ਹੋ ਜਾਊਗਾ ਤਾਂ ਵੀ ਵਧੀਆ, ਨਾ ਹੋਊਗਾ ਤੇ ਫਿਰ ਲਾਈਟ ਨਵੀਂ ਪਵਾ ਲਾਂਗੇ, ਠੀਕ ਆ। ਜੇ ਹੋ ਗਿਆ ਤੇ ਵੈਸੇ ਚਾਂਸ ਤੇ ਜ਼ਿਆਦੇ ਆ ਕਿ ਲਾਈਟ ਸਾਫ਼ ਹੋਊਗੀ, ਬਾਕੀ ਵੇਖਦੇ ਆ, ਠੀਕ ਆ। ਜਿੱਦਾਂ ਵੀ ਹੋਇਆ ਆਪਾਂ ਤੁਹਾਨੂੰ ਦਿਖਾ ਦਾਂਗੇ। ਹੋਰ ਇੰਨੀਆਂ ਐਕਸਪੈਰੀਮੈਂਟ ਵਾਲੀਆਂ ਆਪਾਂ ਵੀਡੀਓ ਵੇਖਦੇ ਫੇਸਬੁੱਕ ਤੇ, ਚੱਲ 5 ਮਿੰਟ ਇਹ ਵੀ ਸਹੀ, ਜੇ ਕੰਮ ਆ ਗਿਆ ਤੇ ਕੋਈ ਨਾ ਕੋਈ। ਤੇ ਆਹ ਰੇਗ ਮਾਰਨਾ ਆਪਾਂ ਕਰਤਾ ਸਾਫ਼, ਵੈਸੇ ਕਾਫੀ ਮਤਲਬ ਲੱਗਣ ਡਿਆ, ਅੱਗੇ ਨਾਲੋਂ ਫਰਕ ਪੈ ਗਿਆ, ਵਾਈਟ ਹੋ ਗਈ ਆ ਲਾਈਟ। ਇਹ ਤੋਂ ਬਾਅਦ ਜਿਹੜੀ ਆ ਆਪਾਂ ਕੰਪਾਊਂਡ ਲਿਆਂਦੀ ਆ, ਇਹ ਇਹਦੇ ਆਪਾਂ ਲਾ ਕੇ ਤੇ ਇਹਦੇ ਨਾਲ ਜਿਹੜੀ ਥੋੜੀ ਰਗੜਾਈ ਕਰਾਂਗੇ, ਦੋ ਤਿੰਨ ਵਾਰੀ ਇਹਨੂੰ ਲਾਵਾਂਗੇ, ਫਿਰ ਲਾਸਟ ਆਪਾਂ ਤੁਹਾਨੂੰ ਦਿਖਾਉਂਦੇ ਆ। ਵੈਸੇ ਰੇਗ ਮਾਰਨਾ ਕਾਫੀ ਫਰਕ ਪੈਂਦਾ, ਜਿਹੜਾ ਉੱਤੇ ਘੱਟਾ ਪੀਲਾ ਪੰਜਾ ਜਿਹੜਾ ਜੰਮਿਆ ਵਾ ਉਹ ਲੱਥ ਗਿਆ। ਬਸ ਇਹਦੇ ਨਾਲ ਇਹ ਹੈ ਕਿ ਥੋੜੀ ਸ਼ਾਈਨਿੰਗ ਆਊਗੀ ਤੇ ਉਹ ਫਿਰ ਵੇਖਦੇ ਆ ਦੂਜੀ ਲਾਈਟ ਨਾਲੋਂ ਕਿੰਨਾ ਕੁ ਮਤਲਬ ਫਰਕ ਲੱਗਦਾ ਵਾ, ਠੀਕ ਆ। ਤੇ ਆਪਾਂ ਪਹਿਲਾਂ ਡੱਬੀ ਖੋਲ ਲੈਂਦੇ ਆ ਤੇ ਇਹ ਚੋਂ ਆ ਜਿਹੜੀ ਤੁਹਾਨੂੰ ਵੇਖ ਸਕਦੇ ਆ ਕਰੀਮ ਦੀ ਵਰਗੀ ਹੁੰਦੀ ਹੈ ਕੰਪਾਊਂਡ, ਜਿਹੜੀ ਰਬਿੰਗ ਵਾਸਤੇ ਹੁੰਦੀ ਆ ਮੇਨ, ਠੀਕ ਆ, ਸ਼ਾਈਨਿੰਗ ਵਾਸਤੇ, ਚਮਕ ਵਾਸਤੇ ਇਹਨੂੰ ਜਿਹੜੀ ਯੂਜ਼ ਕਰਦੇ ਆ। ਇਹ ਉੱਤੇ ਜਿਹੜੀ ਆਪਾਂ ਲਾਈਟ ਤੇ ਲਾ ਕੇ ਤੇ ਐਦਾਂ ਅਪਲਾਈ ਕਰਕੇ ਤੁਸੀਂ ਇਹਨੂੰ ਲਾ ਕੇ ਸਾਰੀ ਤੇ ਇਹਦੀ ਆਪਾਂ ਰਗੜਾਈ ਕਰਨੀ, ਠੀਕ ਆ। ਐਦਾਂ ਦਾ ਕੁਝ ਵੀ ਲੈ ਲਓ, ਸਪੰਜ ਜਿਹਾ, ਜੇ ਨਹੀਂ ਹੈਗਾ ਤਾਂ ਤੁਸੀਂ ਕੱਪੜਾ ਵੀ ਲੈ ਲਓ, ਉਹਦਾ ਕੋਈ ਮੇਨ ਚੱਕਰ ਨਹੀਂ ਹੈਗਾ। ਮੇਨ ਇਹ ਹੈ ਕਿ ਆਪਾਂ ਇਹਦੇ ਉੱਤੇ ਜਿੱਦਾਂ ਅੱਗੇ ਰੇਗਮਾਲ ਨੂੰ ਰਗੜਾਈ ਕੀਤੀ ਉੱਦਾਂ ਥੋੜਾ ਜਿਹਾ ਰਗੜਨਾ ਇਹਨੂੰ, ਸ਼ਾਈਨਿੰਗ ਜਿਹੀ ਇਹਦੀ ਲਿਆਉਣੀ ਆ, ਠੀਕ ਆ। ਇਹ ਪ੍ਰੋਸੈਸ ਆਪਾਂ ਇੱਕ ਦੋ ਵਾਰੀ, ਦੋ ਵਾਰੀ, ਤਿੰਨ ਵਾਰੀ ਲਾਵਾਂਗੇ ਇਹਨੂੰ, ਠੀਕ ਆ।
ਕੰਪਾਊਂਡ ਜਿਹੜੀ ਆਪਾਂ ਯੂਜ਼ ਕਰ ਲਈ ਆ। ਤੁਸੀਂ ਤੁਹਾਨੂੰ ਹੁਣ ਮੈਂ ਲਾਈਟ ਵਿਖਾਉਣਾ ਇੱਕ ਵਾਰੀ ਸਾਫ਼ ਕਰਕੇ, ਵੇਖਦੇ ਆਪਾਂ ਕਿੰਨਾ ਫਰਕ ਪਿਆ। ਵੈਸੇ ਕਾਫੀ ਜਿਹੜਾ ਮੈਨੂੰ ਲੱਗਦਾ ਵਾ ਕਿ ਡਿਫਰੈਂਸ ਆਇਆ ਉਹਦੇ ਨਾਲੋਂ। ਆ ਤੁਹਾਨੂੰ ਮੈਂ ਵਿਖਾਉਣਾ ਨਹੀਂ, ਆਹ ਜਿਹੜੀ ਆ ਆਪਣੀ ਲਾਈਟ, ਠੀਕ ਆ। ਬਾਕੀ ਜਿਹੜੇ ਆ ਅੰਦਰ ਆਹ ਜਿਹੜੇ ਦਾਗ ਜੇ ਆ ਜਾਂ ਉਹ ਚੀਜ਼ਾਂ ਵਾ, ਇਹ ਅੰਦਰੋਂ ਲਾਈਟ ਖਰਾਬ ਆ। ਬਾਕੀ ਜਿਹੜਾ ਸ਼ੀਸ਼ੇ ਦੇ ਆਪਾਂ ਜੇ ਬਾਹਰੋਂ ਗੱਲ ਕਰੀਏ ਤੇ ਉਹ ਪੂਰਾ ਮਤਲਬ ਸਾਫ਼ ਹੋ ਗਿਆ ਵਾ, ਠੀਕ ਆ। ਤੁਸੀਂ ਵੇਖ ਸਕਦੇ ਐਚ ਤੇ ਉਹ 'ਚ ਦੋਵਾਂ 'ਚ ਹੁਣ ਡਿਫਰੈਂਸ ਵੇਖ ਲਓ। ਆਹ ਜਿਹੜਾ ਪੀਲਾ ਵਾ ਤੇ ਇਹਦਾ ਕਲਰ ਪੂਰਾ ਵਾਈਟ ਹੋ ਗਿਆ, ਠੀਕ ਆ। ਪਹਿਲੀ ਤੁਸੀਂ ਵੇਖ ਸਕਦੇ, ਮਤਲਬ ਜੇ ਮੈਂ ਮੇਰੇ ਹਿਸਾਬ ਨਾਲ ਵੇਖੋ ਤੇ 50, ਮਤਲਬ 70% ਫਰਕ ਪੈ ਗਿਆ। ਜਿਹੜਾ ਸ਼ੀਸ਼ਾ ਮਤਲਬ ਪੀਲਾ ਸੀ, ਉਹ ਵੇਖ ਸਕਦੇ ਉਹ ਪੀਲਾ ਵਾ ਤੇ ਆਹ ਜਿਹੜਾ ਵਾਈਟ ਹੋ ਗਿਆ, ਠੀਕ ਆ। ਬਾਕੀ ਜੇ ਤੁਹਾਡੀ ਲਾਈਟ ਅੰਦਰੋਂ ਖਰਾਬ ਆ ਜਾਂ ਕੋਈ ਗੱਲ ਆ ਜਾਂ ਜਿਵੇਂ ਆ ਟੁੱਟੀ ਆ, ਉਹ ਫਿਰ ਆਪਾਂ ਨੂੰ ਨਵੀਂ ਚੇਂਜ ਹੀ ਕਰਨੀ ਪੈਣੀ। ਬਾਕੀ ਜੇ ਸ਼ੀਸ਼ਾ ਪੀਲਾ ਵਾ, ਉਹ ਤੁਸੀਂ ਇਦਾਂ ਮੀਨਸ ਉਹ ਆਪਾਂ ਇਦਾਂ ਠੀਕ ਕਰ ਦਿੰਦੇ ਜੇ ਸ਼ੀਸ਼ਾ ਪੀਲਾ ਵਾ, ਠੀਕ ਆ। ਬਾਕੀ ਜੇ ਲਾਈਟ ਨੂੰ ਫਾਲਟ ਆ ਜਾਂ ਅੰਦਰੋਂ ਜਿਵੇਂ ਆਹ ਲਾਈਟ ਥੋੜੀ ਖਰਾਬ ਹੋਈ ਆ, ਇਸ ਕਰਕੇ ਪ੍ਰੋਪਰ ਜਿਹੜੀ ਉਹ ਠੀਕ ਨਹੀਂ ਹੋਈ, ਇਹ ਆਪਾਂ ਨੂੰ ਚੇਂਜ ਹੀ ਕਰਨੀ ਪੈਣੀ ਆ। ਬਾਕੀ ਜੇ ਥੋੜਾ ਬਹੁਤਾ ਜਿੱਦਾਂ ਪੀਲਾ ਪੈਣਾ ਆਪਣੀਆਂ ਲਾਈਟਾਂ 'ਚ ਆ ਜਾਂਦਾ, ਉਹ ਤੁਸੀਂ ਇਦਾਂ ਸਹੀ ਕਰ ਸਕਦੇ। ਬਾਕੀ ਆਹ ਲਾਈਟ ਜਿੱਦਾਂ ਵਿੱਚ ਦਾਗ ਪਏ ਅੰਦਰ ਬਾਹਰ, ਇਹਦੇ ਸ਼ੀਸ਼ੇ ਅੰਦਰ ਬਾਹਰ ਆ। ਬਾਕੀ ਬਾਹਰੋਂ ਜਿਹੜੀ ਪੂਰਾ ਜਿਹੜਾ ਪੀਲਾਪਨ ਖੱਟੀ ਹੋਈ ਸੀ ਲਾਈਟ, ਉਹ ਆਪਣੀ ਪੂਰੀ ਕਲੀਅਰ ਹੋ ਗਈ। ਆਹ ਦੇਖ ਲਓ, ਆਹ ਪੂਰੀ ਉਦਾਂ ਹੀ ਖੱਟੀ ਆ। ਤੇ ਹੁਣ ਇਹਨੂੰ ਮੈਂ ਵੀਡੀਓ ਤੋਂ ਬਾਅਦ ਜਿਹੜਾ ਇਹ ਕਲੀਨ ਕਰੂੰਗਾ, ਠੀਕ ਆ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਵੀਡੀਓ ਇੱਦਾਂ ਦੀਆਂ ਆਉਂਦੀਆਂ ਰਹਿਣਗੀਆਂ। ਓਕੇ, ਠੀਕ ਆ, ਮਿਲਦੇ ਆ ਅਗਲੀ ਵੀਡੀਓ 'ਚ। ਤੇ ਇਹਦੇ ਲਈ ਜਿਹੜਾ ਆਪਾਂ ਮੇਨ ਲਿਆ ਸੀ ਆ 2000 ਨੰਬਰ ਦਾ ਰੇਗਮਾਰ ਪੇਪਰ ਹੈ, ਜਿਹਦੇ ਨਾਲ ਇਹਦੀ ਆਪਾਂ ਰਗੜਾਈ ਕੀਤੀ ਹੈ, ਠੀਕ ਆ। ਤੇ ਇੱਕ ਆਪ ਕੰਪਾਊਂਡ ਲਈ, ਰਬਿੰਗ ਕੰਪਾਊਂਡ ਕਹਿੰਦੇ ਇਹਨੂੰ, 3M ਦੀ, ਠੀਕ ਆ। ਇਹ ਕਿਤੇ ਜਿੱਥੋਂ ਗੱਡੀਆਂ ਦੀ ਅਸੈਸਰੀ ਵਗੈਰਾ ਮਿਲਦੀ, ਉੱਥੋਂ ਤੁਹਾਨੂੰ ਮਿਲ ਜੂਗੀ, ਠੀਕ ਆ। ਇਹ ਦੋ ਮੇਨ ਚੀਜ਼ਾਂ, ਬਾਕੀ ਹੋਰ ਕੁਛ ਨਹੀਂ। ਇੱਕ ਫਿਰ ਨਾਲ, ਠੀਕ ਆ, ਰਗੜਾਈ ਜਿਹੜੀ ਆਪਾਂ ਹੱਥ ਨਾਲ ਮੇਨ ਕਰਨੀ ਆ, ਕੋਈ ਮਸ਼ੀਨ ਕੋਈ ਗ੍ਰਾਈਂਡਰ ਦੀ ਆਪਾਂ ਲੋੜ ਨਹੀਂ, ਠੀਕ ਆ।